ਅੱਜ ਮੁਕਤਸਰ ਪੁਲਿਸ ਦੇ ਵੱਲੋਂ ਸਪੈਸ਼ਲ ਨਾਕਾ ਲਗਾ ਕੇ ਮਾੜੇ ਅਨਸਰਾਂ ਦੇ ਖਿਲਾਫ ਨਕੇਲ ਕੱਸੀ ਜਾ ਰਹੀ ਹੈ। ਤਸਵੀਰਾਂ ਇੱਕ ਵਾਰ ਸਾਂਝੀਆਂ ਕਰਦੇ ਹੈਗੇ ਆ ਔਰ ਇਹ ਨਾਕਾ ਜਿਹੜਾ ਕੋਟਕਪੂਰਾ ਮੇਨ ਚੌਂਕ ਦੇ ਵਿੱਚ ਲਗਾਇਆ ਹੋਇਆ ਔਰ ਮਾੜੇ ਅਨਸਰਾਂ ਤੇ ਨੱਥ ਪਾਉਣ ਦੇ ਲਈ ਇਹ ਨਾਕਾ ਲਗਾਇਆ ਗਿਆ। ਔਰ ਦੱਸ ਦਈਏ ਕਿ ਇਸ ਦੇ ਨਾਲ ਨਾਲ ਹੀ ਵਹੀਕਲਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ ਔਰ ਬੰਦਿਆਂ ਦੀ ਪਹਿਚਾਣ ਵੀ ਕੀਤੀ ਜਾ ਰਹੀ ਹੈ ਕਿ ਕੋਈ ਮਾੜਾ ਅਨਸਰ ਆ ਜਿਹੜਾ ਉਹ ਆਪਣੇ ਜਿਹੜੇ ਵਹੀਕਲਾਂ ਦੇ ਵਿੱਚ ਤਾਂ ਨਹੀਂ ਘੁੰਮ ਰਿਹਾ, ਕੋਈ ਵਾਰਦਾਤ ਜਾਂ ਕਰਨ ਦੇ ਲਈ ਜਾਂ ਕਿਸੇ ਹੋਰ ਮਕਸਦ ਦੇ ਲਈ ਤਾਂ ਨਹੀਂ ਜਾ ਰਿਹਾ ਹੈਗਾ। ਉਹ ਸਾਰੀ ਚੈਕਿੰਗ ਹੈ ਜਿਹੜੀ ਮੁਕਤਸਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਆ। ਔਰ ਦੇਖੋ, ਗੱਡੀਆਂ ਦੀ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈਗੀ ਆ। ਤਸਵੀਰਾਂ ਦਿਖਾ ਰਹੇ ਹਾਂ ਔਰ ਇਸੇ ਤਰ੍ਹਾਂ ਜਿਹੜਾ ਕੋਟਕਪੂਰਾ ਚੌਂਕ ਦੇ ਵਿੱਚ ਇਹ ਜਿਹੜਾ ਨਾਕਾ ਲਗਾਇਆ ਹੋਇਆ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਮੁਕਤਸਰ ਦੇ ਕੋਟਕਪੂਰਾ ਰੋਡ ਦੀਆਂ ਨੇ ਔਰ ਹਰ ਵਹੀਕਲ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈਗੀ ਆ। ਔਰ ਪੂਰੀ ਜਾਣਕਾਰੀ ਲੈਣੇ ਹੈਗੇ ਕਿ ਮਾਮਲਾ ਹੈਗਾ, ਕਿਹੜੇ ਕਿਹੜੇ ਵਹੀਕਲਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਔਰ ਜਾਂ ਕੀ ਕੁਝ ਹੈਗਾ। ਸਰ, ਜਿਹੜਾ ਨਾਕਾ ਲਗਾਇਆ ਗਿਆ ਹੈਗਾ, ਕਿਹੜੇ ਵਹੀਕਲਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈਗੀ ਆ ਔਰ ਨਾਕਾ ਕਿਉਂ ਲਗਾਇਆ ਗਿਆ ਹੈਗਾ, ਸਪੈਸ਼ਲ ਨਾਕਾ ਜਾਂ ਕੀ ਕਾਰਨ ਹੈ?
ਦੇਖੋ, ਜਿਹੜਾ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ ਸਾਰੇ ਡਿਸਟ੍ਰਿਕਟ ਦੇ, ਮਾਨਯੋਗ ਐਸਐਸਪੀ ਸਾਹਿਬ ਅਖਿਲ ਚੌਧਰੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੀਤੀ ਜਾ ਰਹੀ ਹੈ। ਇਹਦਾ ਮੇਨ ਜਿਹੜਾ ਮਕਸਦ ਹੈਗਾ, ਜਿਹੜੇ ਮਾੜੇ ਅਨਸਰ ਕੋਈ ਤੁਰੇ ਫਿਰਦੇ ਨੇ, ਜਿਨ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਪੂਰੇ, ਕਈ ਵਾਰੀ ਕੋਈ ਮਾੜੇ ਅਨਸਰ ਕੋਈ ਨਜਾਇਜ਼ ਚੀਜ਼ ਲੈ ਕੇ ਜਾਂਦੇ ਨੇ, ਉਹਨੂੰ ਲੈ ਕੇ ਨਾਕਾਬੰਦੀ ਕੀਤੀ ਜਾ ਰਹੀ ਹੈ। ਜਿਹੜੇ ਫੋਰ ਵੀਲਰ ਪਾਰਟਿਕੂਲਰ ਚੈੱਕ ਕੀਤੇ ਜਾ ਰਹੇ ਨੇ।
ਔਰ ਜਿਹੜੇ ਮੰਨ ਲਓ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੈਗੀਆਂ, ਕਈਆਂ ਦੇ ਵਹੀਕਲਾਂ ਦੇ ਨੰਬਰ ਵੀ ਨਹੀਂ ਲੱਗੇ ਹੋਏ ਹੈਗੇ ਜਾਂ ਕੋਈ ਜਿਸ ਤਰ੍ਹਾਂ ਦੇ ਨਾਲ ਕਾਗਜ਼ ਨਹੀਂ ਪੂਰੇ ਹੈਗੇ, ਉਹਨਾਂ ਦੇ ਸਾਰਿਆਂ ਦੇ ਇੱਥੇ ਮੌਜੂਦਾ ਚਲਾਨ ਕੱਟੇ ਜਾ ਰਹੇ
ਨੇ? ਬਿਲਕੁਲ, ਦੇਖੋ, ਜਿਨ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਪੂਰੇ ਹੈਗੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਜੇ ਕਿਸੇ ਦੇ ਕੋਈ ਟ੍ਰਿਪਲ ਸਵਾਰੀ ਜਾਂ ਕੋਈ ਵਿਦਆਊਟ ਕੋਈ ਵੀ ਕਾਗਜ਼ ਪੱਤਰ ਆਪਣੇ ਚੱਲ ਰਹੇ ਨੇ, ਉਹਨਾਂ ਦੇ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਇੱਥੇ ਮੰਨ ਲਓ ਕੋਟਕਪੂਰਾ ਚੌਂਕ ਤੇ ਨਾਕਾ ਲਗਾਇਆ ਜਾਂ ਹੋਰ ਵੀ ਕਈ ਥਾਵਾਂ ਤੇ ਨਾਕੇ ਲੱਗੇ ਨੇ?
ਅੱਜ ਜਿਹੜਾ ਹੈਗਾ ਆ, ਸਾਰੀ ਆਲ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਚੱਲ ਰਹੇ ਨੇ। ਹੁਣ ਆਪਾਂ ਇਸ ਵੇਲੇ ਕੋਟਕਪੂਰਾ ਚੌਂਕ 'ਚ ਖੜੇ ਆ। ਇੱਥੇ ਜਿੰਨੇ ਵੀ ਕੋਈ ਵਹੀਕਲ ਕੋਈ ਬਾਹਰੋਂ ਆਉਂਦੇ ਨੇ, ਕੋਈ ਮੇਨ ਚੌਂਕ ਆ ਸ਼ਹਿਰ ਦਾ, ਵੀ ਜਿਹੜਾ ਟ੍ਰੈਫਿਕ ਨੂੰ, ਯਾਤਾਯਾਤ ਨੂੰ ਪ੍ਰੋਪਰ ਤਰੀਕੇ ਨਾਲ ਚਲਾਇਆ ਜਾ ਸਕੇ, ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾ ਸਕੇ। ਇਹਦਾ ਮੁੱਖ ਕਾਰਨ, ਇਹਦਾ ਇੱਕ ਮਕਸਦ ਇਹ ਵੀ ਹੈਗਾ ਵੀ ਲੋਕਾਂ ਦੇ ਵਿੱਚ ਜਿਹੜਾ confidence level law and order ਨੂੰ ਲੈ ਕੇ ਬਣਿਆ ਰਹੇ।
ਇਹ ਅੱਗੇ ਵੀ ਲੱਗਦੇ ਰਹਿਣਗੇ ਨਾਕੇ ਇਸ ਤਰ੍ਹਾਂ ਦੇ?
ਬਿਲਕੁਲ, ਇਹ ਤੁਸੀਂ ਵੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਰੂਟੀਨ 'ਚ ਨਾਕਾਬੰਦੀ ਚੱਲਦੀ ਰਹੇਗੀ ਤਾਂ ਜੋ ਲੋਕਾਂ ਨੂੰ ਸੁਖਾਵਾਂ ਮਾਹੌਲ ਮਿਲ ਸਕੇ।
ਬਿਲਕੁਲ, ਤਾਂ ਇਹ ਨਾਕਾ ਜਿਹੜਾ ਜਿਨ੍ਹਾਂ ਦੇ ਕਾਗਜ਼ ਨਹੀਂ ਪੂਰੇ ਹੈਗੇ ਜਾਂ ਮੰਨ ਲਓ ਕੋਈ ਮਾੜੇ ਅਨਸਰ ਹੈਗੇ ਆ, ਉਹਨਾਂ ਤੇ ਨਕੇਲ ਕੱਸਣ ਦੇ ਲਈ ਜਿਹੜੇ ਇਹ ਨਾਕਾ ਉਹ ਲਗਾਇਆ ਗਿਆ ਹੈਗਾ ਔਰ ਐਸਪੀ ਰੈਂਕ ਦੇ ਅਧਿਕਾਰੀ ਨੇ ਜਿਹੜੇ ਉਹ ਨਾਕੇ ਦੀ ਇਹ ਅਗਵਾਈ ਕਰ ਰਹੇ ਨੇ ਔਰ ਆਪਣਾ ਕੋਲੇ ਖੜ ਕੇ ਜਿਹੜਾ ਇਹ ਚੈਕਿੰਗ ਆ ਜਿਹੜੀ ਕੀਤੀ ਜਾ ਰਹੀ ਹੈਗੀ ਆ। ਔਰ ਦੱਸ ਦਈਏ ਕਿ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਹੈਗੀਆਂ ਗੀਆਂ ਜਾਂ ਕਾਗਜ਼ ਪੂਰੇ ਨਹੀਂ ਹੈਗੇ, ਉਹਨਾਂ ਦੇ ਵੀ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਔਰ ਗੱਡੀਆਂ ਦੀ ਜਿਹੜੀ ਪ੍ਰੋਪਰ ਚੈਕਿੰਗ ਆ ਉਹ ਕੀਤੀ ਜਾ ਰਹੀ ਹੈਗੀ ਹੈ। ਮੁਕਤਸਰ ਦੇ ਕੋਟਕਪੂਰਾ ਰੋਡ ਤੇ ਇਹ ਜਿਹੜਾ ਨਾਕਾ ਇਹ ਲਗਾਇਆ ਗਿਆ ਹੈਗਾ। ਇਸੇ ਤਰ੍ਹਾਂ ਜਿਹੜੇ ਐਸਪੀ ਨੇ ਉਹਨਾਂ ਨੇ ਦੱਸਿਆ ਕਿ ਇਸੇ ਤਰ੍ਹਾਂ ਦੇ ਜਿਹੜੇ ਨਾਕੇ ਨੇ ਅੱਗੇ ਵੀ ਲੱਗਦੇ ਰਹਿਣਗੇ ਔਰ ਪ੍ਰੋਪਰ ਜਿਹੜਾ ਟ੍ਰੈਫਿਕ ਨੂੰ ਵੀ ਸੁਚਾਰੂ ਢੰਗ ਦੇ ਨਾਲ ਚਲਾਇਆ ਜਾ ਸਕੇ, ਇਸ ਕਾਰਨ ਵੀ ਜਿਹੜਾ ਇਹ ਨਾਕੇ ਨੇ ਉਹ ਲਗਾਏ ਜਾ ਰਹੇ ਨੇ। ਫਿਲਹਾਲ ਮੁਕਤਸਰ ਦੇ ਕੋਟਕਪੂਰਾ ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਅੱਜ ਚੈਕਿੰਗ ਆ, ਸ਼ਾਮ ਵੇਲੇ ਦੇ ਇਹ ਚੈਕਿੰਗ ਕੀਤੀ ਜਾ ਰਹੀ ਹੈਗੀ ਆ।